ਸਾਲ ਕੋ ਪਹਿਲਾ ਫੱਦੇ ਦੀ ਸਾਂਝ ਬਾਈ ਜੀ ਬਲਾਉ ਫੱਦੇ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀ ਕੀ ਫੱਦੇ ਨਿਮਰਤਾ ਸਾਇਦ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਕਿ ਜਿਹੜੇ ਜਗਜੀਤ ਸਿੰਘ ਜੀ ਡੱਲੇਵਾਲ ਆ ਉਹਨਾਂ ਦੀ ਜਿਹੜੀ ਹਾਲਾਤ ਨੇ ਹਾਲਤਾ ਉਹ ਬਹੁਤ ਹੀ ਕਮਜ਼ੋਰ ਹੋ ਰਹੀ ਹੈ ਦਿਨੋਂ ਦਿਨ ਸੋ ਉਹਨਾਂ ਜਥੇਬੰਦੀਆਂ ਵੱਲੋਂ ਕਿਸਾਨ ਆਗੂਆਂ ਵੱਲੋਂ ਜਿਹੜਾ ਇਹ 30 ਦੀ ਬੰਦ ਦੀ ਕਾਲ ਦਿੱਤੀ ਗਈ ਆ ਉਹਦੇ ਵਿੱਚ ਸ਼ਮੂਲੀਅਤ ਕਰਨ ਨੂੰ ਸਾਰੀਆਂ ਹੀ ਪੰਜਾਬ ਦੀਆਂ ਹਿੰਦੁਸਤਾਨੀਆਂ ਸਾਰੀਆਂ ਟੋਟਲ ਜثੇਵੰਦੀਆਂ ਨੂੰ ਉਹਨਾਂ ਨੇ ਨਿਮਰਤਾ ਸਹਿਤ ਬੇਨਤੀ ਕੀਤੀ ਹੈ ਤੇ ਉਹਦੇ ਵਿੱਚ ਅਸੀਂ ਵੀ ਮੀਟਿੰਗ ਦੇ ਵਿੱਚ ਗਏ ਸੀ ਤੇ ਸਾਡਾ ਆਪਣੇ ਤੌਰ ਤੇ ਜਿਹੜਾ ਫੈਸਲਾ ਹੋਇਆ ਉਹਦੇ 'ਚ ਅਸੀਂ 30 ਤਰੀਕ ਨੂੰ 10 ਤੋਂ ਲੈ ਕੇ 2 ਵਜੇ 4 ਘੰਟੇ ਦਾ ਪੂਰਨ ਸਮਰਥਨ ਪੰਜਾਬ ਰੋਡ 'ਵਿਚ ਪੀ ਆਰਟੀਸੀ ਪਣ ਬੱਸ ਸਾਰੇ ਵੱਲੋਂ ਅਸੀਂ ਜਿਹੜਾ ਇਹ ਦੇ ਰਿਹਾ ਸਾਡੀ ਜثੇਵੰਦੀ ਵੱਲੋਂ ਪੰਜਾਬ ਰੋਡ 'ਤੇ ਪਣ ਬੱਸ ਪੀ ਆਰਟੀਸੀ ਕੰਟਰੈਕਟ ਵਰਕਰ ਜਿਹਨਾਂ ਵੱਲੋਂ ਮੈਂ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਇਹ 10 ਤੋਂ 2 ਫੇਰ ਬੰਦ ਕਰਾਂਗੇ ਤਕਰੀਬਨ ਅੱਜ ਪਣਵਾਸ ਤੇ ਪੀਆਰਟੀ ਦੀਆਂ ਜਿੰਨੀਆਂ ਵੀ ਬਸਾਂ ਤਕਰੀਬਨ ਤਕਰੀਬਨ ਸਾਰੀਆਂ ਹੀ ਆ ਜਿੱਥੇ ਵੀ ਹੋਣਗੀਆਂ ਉੱਥੇ ਹੀ ਰੁਕਣਗੀਆਂ 10 ਤੋਂ 2 ਵਜੇ ਤੱਕ 4 ਘੰਟੇ ਦਾ ਸਮਰਥਨ ਪਰ ਉਹਨਾਂ ਤੋਂ ਕਿਸਾਨਾਂ ਵੱਲੋਂ ਜਿਹੜਾ ਉਹ 7 ਵਜੇ ਤੋਂ ਆ 7 ਵਜੇ ਤੋਂ ਜਿੱਥੇ-ਜਿੱਥੇ ਵੀ ਉਹਨਾਂ ਨੇ ਸਾਨੂੰ ਪੁਆਇੰਟ ਦਿੱਤੇ ਆ ਅਸੀਂ 10 ਵਜੇ ਪਹਿਲਾਂ ਗੇਟ ਰੈਲੀ ਕਰਕੇ ਗੇਟਾਂ ਤੇ ਉਸ ਤੋਂ ਬਾਅਦ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਅਸੀਂ ਆਪਦਾ ਸਮਰਥਨ ਦੇਵਾਂਗੇ ਦੇਖੋ ਜੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਮੈਂ ਫੇਰ ਦੁਹਰਾ ਦਿੰਦਾ ਤੇ ਜਿਨ੍ਹਾਂ ਨੇ ਵਿਆਹ ਕਾਰਜ ਰੱਤੇ ਹੋਏ ਨੇ ਉਹ ਜਾਂ ਜਿਹੜੀ ਮੈਡੀਕਲ ਲਾਈਨ ਦੇ ਵਿੱਚ ਆ ਜਿਹੜੀ ਐਮਰਜੈਂਸੀ ਸਹੂਲਤਾਂ ਉਹਨਾਂ ਨੂੰ ਉਹਨਾਂ ਨੇ ਇਸ ਤੋਂ ਬਾਹਰ ਰੱਖਿਆ ਗਿਆ ਐਂਬੂਲੈਂਸ ਹੋਈ ਮੈਡੀਕਲ ਲਾਈਨ ਹੋਈ ਉਹਨਾਂ ਨੂੰ ਜਿਉਂਦੀ ਤੇ ਚੱਲਦਾ ਰੱਖਿਆ ਜਾਊਗਾ ਔਰ ਜਿਹੜੀਆਂ ਬਰਾਤਾਂ ਨੇ ਉਹਨਾਂ ਨੂੰ ਲਾੜਾ ਲਾੜੀ ਜਿੱਥੇ ਉਹ ਨਹੀਂ ਰੋਕਿਆ ਜਾਊਗਾ ਇਸ ਤੋਂ ਅਪਰੰਤ ਕੋਈ ਪੇਪਰ ਦੇਣ ਜਾ ਰਿਹਾ ਉਹਨੂੰ ਨਹੀਂ ਰੋਕਿਆ ਜਾਊਗਾ ਕਿਉਂਕਿ ਐਮਰਜੈਂਸੀ ਆਉ ਵੀ ਤੇ ਇੱਕ ਜਿਹੜੀ ਹੈ 에어ਪੋਰਟ ਜਾ ਰਿਹਾ ਕੋਈ ਵਿਦੇਸ਼ ਵਿਦੇਸ਼ ਦੇ ਵਿੱਚ ਜਾ ਰਿਹਾ ਜਾਂ ਆ ਰਿਹਾ ਉਹਨੂੰ ਪੰਦੇਰ ਸਾਹਿਬ ਦਾ ਵੀ ਬਿਆਨ ਆ ਗਿਆ ਔਰ ਜਥੇਬੰਦੀਆਂ ਨੇ ਸਾਰਿਆਂ ਨੇ ਦੱਸਿਆ ਵੀ ਉਹਨੂੰ ਅਸੀਂ ਇਹ ਸੋਬਾਰ ਰੱਖਿਆ ਗਿਆ ਉਹਨੂੰ ਅਸੀਂ ਨਹੀਂ ਰੋਕਾਂਗੇ ਹੋਰ ਵੀ ਕੋਈ ਐਮਰਜੈਂਸੀ ਹੋਵੇਗੀ ਉਹਨੂੰ ਧਿਆਨ ਦੇ ਵਿੱਚ ਰੱਖ ਕੇ ਉਹਨੂੰ ਨਹੀਂ ਰੋਕਿਆ ਜਾਊ। ਦੇਖੋ ਇਹ ਜਿਹੜੀ ਪੀ ਦੀ ਬੰਦ ਦੀ ਕਾਲ ਆ ਨਾ ਇਹ ਰੋਸ ਆ ਇਹਨੂੰ ਅਸੀਂ ਇਹ ਨਹੀਂ ਕਹ ਦਿੰਦੇ ਵੀ ਜ਼ਬਰਦਸਤੀ ਫੜ ਕੇ ਭਾਜ ਜਾਣਾ ਨਹੀਂ ਇਹ ਰੋਸ ਆ ਇਹ ਰੋਸ ਆ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ ਜਾਂ ਪੰਜਾਬ ਦੀ ਸੂਬਾ ਸਰਕਾਰ ਆ ਇਹ ਦੋਨਾਂ ਤੇ ਹੀ ਬਹੁਤ ਜ਼ਿਆਦਾ ਪਬਲਿਕ ਵੱਲੋਂ ਰੋਸ ਅਸਰ ਪੈਣਾ ਕਿਉਂਕਿ ਜਿਹੜੀ ਕੱਲਾ ਡੱਲੇਵਾਲ ਬੈਠਾ ਉਹ ਕੱਲਾ ਡੱਲੇਵਾਲ ਦੀ ਆਪਣੀ ਮੰਨ ਨਹੀਂ ਉਹ ਆ ਜਿਹੜੀ ਜਿੰਨੇ ਵੀ ਕਿਸਾਨੀ ਦੇ ਨਾਲ ਰਲ ਕੇ ਜਿਵੇਂ ਦੁਕਾਨਦਾਰ ਨੇ ਸੌਕਰ ਨੇ ਜਾਂ ਕੋਈ ਵੀ ਆ ਕਿਤੇ ਵੀ ਆ ਕਿਸੇ ਵੀ ਕੈਟਾਗਰੀ ਦੇ ਵਿੱਚ ਆ ਉਹ ਜਿਹੜਾ ਕੰਮ ਕਰ ਰਿਹਾ ਉਹ ਨਿਰਪਰ ਕਿਸਾਨੀ ਤੇ ਆ ਜੇ ਕਿਸਾਨ ਨੂੰ ਸਮਰਥਨ ਮੁੱਲ ਨਹੀਂ ਮਿਲਦਾ ਉਹ ਉਦਾਹਰਣ ਹੈ ਜਿਹੜਾ ਸਾਰਿਆਂ ਤੇ ਆ ਸਾਰਿਆਂ ਦਾ ਹੀ ਨੁਕਸਾਨ ਆ ਉਹਦੇ ਵਿੱਚ ਵੇਖੋ ਨਿਮਰਤਾ ਸਾਹਿਬ ਬੇਨਤੀ ਹੈ ਪਹਿਲਾਂ ਕਿਸਾਨਾਂ ਵੱਲੋਂ ਵੀ ਕੀਤੀ ਜਾ ਰਹੀ ਆ ਔਰ ਕਰਨਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਪੀਲਾਂ ਜਿਹੜੀਆਂ ਵਾਰ-ਵਾਰ ਕੀਤੀਆਂ ਜਾ ਰਹੀਆਂ ਸਾਡੀ ਵੀ ਇਹ ਅਪੀਲ ਆ ਨਿਮਰਤਾ ਸਾਹਿਬ ਵੀ ਸਾਨੂੰ ਰੋਸ ਵਜੋਂ ਇਸ ਜਿਹੜੀ ਆ ਧਰਨੇ ਦੇ ਵਿੱਚ ਅਸ਼ਮੂਲੀਤ ਕਰਨੀ ਬਣਦੀ ਆ ਨਿਮਰਤਾ ਸਾਹਿਬ ਬੇਨਤੀ ਹੈ ਵੀ ਜਿੱਥੇ ਵੀ ਹੋ ਜ਼ਰੂਰ ਇਹਦੇ ਵਿੱਚ ਇਹ ਹਿੱਸਾ ਪਾਉਣਾ ਚਾਹੀਦਾ ਬੈਠਣਾ ਚਾਹੀਦਾ ਉਹਨਾਂ ਸਮਾ ਰੋਸ ਕਰਨਾ ਚਾਹੀਦਾ